Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਅੱਜ ਤਰਨਤਾਰਨ ਵਿਖੇ ਨੈਸ਼ਨਲ ਜਸਟਿਸ ਪਾਰਟੀ ਵੱਲੋਂ ਕੀਤੀ ਗਈ ਇੱਕ ਵਿਸ਼ੇਸ਼ ਮੀਟਿੰਗ ਅਤੇ ਸ਼੍ਰੀ ਰਛਪਾਲ ਸਿੰਘ ਗਿੱਲ, ਨੈਸ਼ਨਲ ਰਾਸ਼ਟਰੀ ਪ੍ਰਧਾਨ ਦੀ ਅਗਵਾਈ ਹੇਠ ਇਹ ਮੀਟਿੰਗ ਕੀਤੀ ਗਈ ਹੈ, ਜਿੱਥੇ ਕਿ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਲਾਭ ਸਿੰਘ ਖੈਰਦੀ, ਪੰਜਾਬ ਪ੍ਰਧਾਨ ਨੇ ਕਿਹਾ ਕਿ ਜੋ ਪਿੰਡਾਂ-ਪਿੰਡਾਂ ਵਿੱਚ ਮਨਰੇਗਾ ਦਾ ਕੰਮ ਚੱਲਦਾ ਆ ਰਿਹਾ ਹੈ, ਉਹ ਸੁਚੱਜੇ ਢੰਗ ਨਾਲ ਨਹੀਂ ਚੱਲਦਾ। 2005 ਤੋਂ ਇਹ ਕੰਮ ਪੰਜਾਬ ਵਿੱਚ ਚੱਲਦਾ ਆ ਰਿਹਾ ਹੈ, ਪਰ 2024 ਵਿੱਚ ਇਹ ਕੰਮ ਪੂਰੇ 100 ਦਿਨ ਨਹੀਂ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਜੋ ਮਜ਼ਦੂਰ ਕੰਮ ਕਰਦੇ ਨੇ, ਉਹਨਾਂ ਨੂੰ ਉਹਨਾਂ ਦੀ ਮਜ਼ਦੂਰੀ ਵੀ ਨਹੀਂ ਦਿੱਤੀ ਜਾ ਰਹੀ ਅਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਜੋ ਪਿੰਡਾਂ ਦੇ ਸਰਪੰਚ ਅਤੇ ਸੈਕਟਰੀ ਹਨ, ਉਹ ਹੇਰਾਫੇਰੀ ਕਰਦੇ ਨੇ ਅਤੇ ਕੰਮ ਕੋਈ ਕਰਦਾ ਹੈ ਤੇ ਪੈਸੇ ਕਿਸੇ ਦੇ ਅਕਾਊਂਟ ਵਿੱਚ ਚਲੇ ਜਾਂਦੇ ਨੇ। ਉਹਨਾਂ ਨੇ ਕਿਹਾ ਕਿ ਇਸ ਸੰਬੰਧੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਅਤੇ ਮਜ਼ਦੂਰਾਂ ਨੂੰ ਉਹਨਾਂ ਦਾ ਹੱਕ ਦਿਵਾਇਆ ਜਾਵੇ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਖੈਰਦੀ, ਜੋ ਮਨਰੇਗਾ ਵਰਕਰ ਯੂਨੀਅਨ ਦੇ ਪ੍ਰਧਾਨ ਥਾਪੇ ਗਏ ਨੇ, ਸਰਕਲ ਪ੍ਰਧਾਨ, ਬਲਾਕ ਚੋਹਲਾ ਦਾ ਪ੍ਰਧਾਨ ਔਰ ਪੰਨੂਆਂ ਦਾ ਨੌਸ਼ਹਿਰਾ ਬਲਾਕ ਦਾ ਸਰਕਲ ਪ੍ਰਧਾਨ, ਜੋ ਕਿ ਸਾਡਾ ਮੁਸ਼ਕਲ ਇਹ ਹੈ ਕਿ ਹਰ ਪਿੰਡ ਦੇ ਵਿੱਚ ਬੜੇ ਸੁਚੱਜੇ ਢੰਗ ਨਾਲ ਨਰੇਗਾ ਦਾ ਕੰਮ ਚੱਲੇ, ਜੋ ਕੰਮ ਚੱਲਦਾ ਆ, ਪਰ ਕੰਮ ਚੱਲਣ ਵਾਲੇ ਸਾਡੇ ਗਰੀਬ ਭੈਣਾਂ, ਸਾਡੇ ਗਰੀਬ ਪਰਿਵਾਰ ਕਰਦੇ ਨੇ ਤੇ ਪੈਸੇ ਜਿਹੜੇ ਆ ਦੂਜਿਆਂ ਖਾਤਿਆਂ ਵਿੱਚ ਪਾਏ ਜਾਂਦੇ ਨੇ। ਔਰ ਹੋਰ ਵੀ ਕੰਮ ਹੈ ਜੋ 100 ਦਿਨ ਦਾ ਸਰਕਾਰ ਨੇ ਰੁਜ਼ਗਾਰ ਦਿੱਤਾ ਆ, ਕਿਸੇ ਪਿੰਡ ਨੂੰ 100 ਦਿਨ ਦਾ ਰੁਜ਼ਗਾਰ ਨਹੀਂ ਪੂਰਾ ਦਿੱਤਾ ਜਾਂਦਾ। ਪੂਰਾ 100 ਦਿਨ ਦਾ ਰੁਜ਼ਗਾਰ ਦਿੱਤਾ ਜਾਵੇ, ਜੋ ਬਣਦੀ ਮਿਹਨਤ ਮਜ਼ਦੂਰੀ ਦਿੱਤੀ ਜਾਵੇ, ਉਹਨਾਂ ਦੇ ਜੋ ਕਿ ਜੋਬ ਕਾਰਡ ਨੇ ਉਹਨਾਂ ਨੂੰ ਹਰ ਬੰਦੇ ਨੂੰ ਦਿੱਤੇ ਜਾਣ, ਕਿਉਂਕਿ ਇਹ ਹੇਰਾਫੇਰੀ ਬਹੁਤ ਚੱਲਦੀ ਮਨਰੇਗਾ 'ਚ, ਉਹ ਨਹੀਂ ਹੋਣੀ ਚਾਹੀਦੀ। ਦੇਣੀ ਸੀ ਪੜ੍ਹੋ, ਜੁੜੋ ਔਰ ਸੰਘਰਸ਼ ਕਰੋ, ਪਰ ਇਹ ਬਹੁਤ ਅਣਗਹਿਲੀ ਵਾਲੀ ਗੱਲ ਜੋ ਬਾਬਾ ਜੀ ਦੇ ਸੰਵਿਧਾਨ ਨੂੰ ਤੋੜਿਆ ਜਾ ਰਿਹਾ ਹੈ, ਜੋ ਕਿ ਬਣਦਾ ਹੱਕ ਸਾਡਾ ਆ ਐਸਸੀ ਦਾ। ਇਹ ਐਸਸੀ ਦੇ ਜਾਅਲੀ ਸਰਟੀਫਿਕੇਟ ਬਣਾ ਕੇ ਨੌਕਰੀਆਂ ਲੈ ਰਹੇ ਨੇ, ਕਿਉਂਕਿ ਹੈਗੇ ਇਹ ਜਨਰਲ ਨੇ ਔਰ ਜਾਅਲੀ ਸਰਟੀਫਿਕੇਟ, ਔਰ ਜਿਹੜੇ ਜਾਅਲੀ ਸਰਟੀਫਿਕੇਟ ਬਣਾ ਕੇ ਦਿੰਦੇ ਨੇ, ਉਹਨਾਂ ਤੇ ਵੀ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ। ਕਹਿਣਾ ਚਾਹੁੰਦੇ ਆ ਮੈਂ ਏਪੀਓ ਸਾਹਿਬ ਨੂੰ, ਏਡੀਸੀ ਵਿਕਾਸ ਨੂੰ ਔਰ ਪੰਜਾਬ ਦੇ ਮੁੱਖ ਮੰਤਰੀ ਨੂੰ ਅਤੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਵੀ ਕਿ ਇਹ ਮਨਰੇਗਾ ਜੋ ਹੈ ਮਹਾਤਮਾ ਗਾਂਧੀ ਮਨਰੇਗਾ ਦਾ 2005 ਤੋਂ ਚੱਲਿਆ ਏ, ਇਹ ਕੇਂਦਰ ਸਰਕਾਰ ਦੀ ਦੇਣ ਆ, ਪਰ ਇਹ ਕੰਮ ਬਹੁਤ ਸੁਚੱਜੇ ਢੰਗ ਨਾਲ ਨਹੀਂ ਚੱਲ ਰਿਹਾ। ਇਹ ਪੰਜਾਬ ਦੇ ਵਿੱਚ ਆ ਕੇ ਮੈਂ ਮੁੱਖ ਮੰਤਰੀ ਨੂੰ ਵੀ ਕਹਿਣਾ ਚਾਹੁੰਦਾ, ਏਡੀਸੀ ਸਾਹਿਬ ਨੂੰ, ਵਿਕਾਸ ਨੂੰ ਕਹਿਣਾ ਚਾਹੁੰਦਾ, ਏਪੀਓ ਨੂੰ ਕਹਿਣਾ ਚਾਹੁੰਦਾ ਵੀ ਆਪਣੇ ਸੈਕਟਰੀਆਂ ਨੂੰ ਥੋੜ੍ਹਾ ਜਿਹਾ ਕਹੋ ਕਿ ਹਰ ਪਿੰਡ ਦੇ ਵਿੱਚ ਸੁਚੱਜੇ ਢੰਗ ਨਾਲ ਕੰਮ ਕਰਾਉਣ, ਜਿਹੜੇ ਕੰਮ ਕਰਦੇ ਉਹਨਾਂ ਦੇ ਪੈਸੇ ਪੈਣ, ਜੋ ਘਰ ਠੰਡੀਆਂ ਏਸੀਆਂ ਦੀਆਂ ਹਵਾਵਾਂ ਲੈਣ ਡਏ ਉਹਨਾਂ ਦੇ ਪੈਸੇ ਨਾ ਪਾਏ ਜਾਣ।
ਨਾਮ ਜੀ ਆਪਣਾ?
ਕਸ਼ਮੀਰ ਸਿੰਘ। ਕਹਿਣਾ ਚਾਹਾਂਗੇ ਜੀ, ਸੁਚੱਜੇ ਢੰਗ ਨਾਲ ਕੰਮ ਚੱਲਣਾ ਚਾਹੀਦਾ। ਸਾਡੇ ਭੈਣ ਭਰਾਵਾਂ ਦੇ ਖਾਤਿਆਂ 'ਚ ਪੈਸੇ ਆਉਣੇ ਚਾਹੀਦੇ ਆ। ਜਿਹੜੇ ਵੱਡੇ ਵੱਡੇ ਧਰਾੜ ਪੈਸੇ ਲਏ ਜਾਂਦੇ, ਉਹਨਾਂ ਦੇ ਖਾਤਿਆਂ 'ਚ ਨਹੀਂ ਜਾਣੇ ਚਾਹੀਦੇ। ਅਸੀਂ ਇਸੇ ਮੁੱਦੇ ਨੂੰ ਲਿਆ ਜੀ, ਜਿਹੜੇ ਪੈਸੇ ਖਾ ਜਾਂਦੇ ਲੋਕੀ, ਬਾਬਾ ਜਿਹੜੇ ਵੱਡੇ ਵੱਡੇ ਲੋਕ।
ਚਾਹੁੰਦਾ ਕਿ ਜੋ
ਬੀਬੀਆਂ ਭੈਣਾਂ ਸਾਡੀਆਂ ਨਰੇਗਾ ਦਾ ਕੰਮ ਕਰ ਰਹੀਆਂ। ਕੇਂਦਰ ਸਰਕਾਰ ਇੱਕ ਮਹੀਨੇ ਦਾ 45 ਲੱਖ ਰੁਪਈਆ ਇੱਕ ਪਿੰਡ ਨੂੰ ਦੇ ਰਹੇ ਆ ਤੇ ਸਾਡੇ ਗਰੀਬਾਂ ਘਰਾਂ ਦੇ ਵਿੱਚ 1 ਰੁਪਈਆ ਨਹੀਂ ਆ ਰਿਹਾ। ਹਾਂਜੀ, ਕਿ 45 ਪੈਸੇ ਨਹੀਂ ਆ ਰਹੇ। ਤੇ ਮੈਂ ਇਹ ਕਹਿਣਾ ਚਾਹੁੰਦਾ, ਕੇਂਦਰ ਸਰਕਾਰ ਗਾੜੀ ਵੀ ਬੇਨਤੀ ਕਰਦਾ ਔਰ ਜੋ ਬਲਾਕਾਂ ਦੇ ਵਿੱਚ BDO ਅਫਸਰ ਆ, ਇਹਨਾਂ ਗਾੜੀ ਬੇਨਤੀ ਕਰਦਾ ਕਿ ਵੀ ਜਿਹਦਾ ਜੋਬ ਕਾਰਡ ਬਣਿਆ ਵਾ, ਉਹਦਾ ਹੀ ਖਾਤਾ ਨੰਬਰ ਲਾ ਕੇ ਤੇ ਉਹਨੂੰ ਕੰਮ ਦਿਓ ਤੇ ਉਹਦੇ ਖਾਤੇ 'ਚ ਹੀ ਪੈਸੇ ਜਿਹੜੇ ਆ ਪਾਏ ਜਾਣ, ਕਿਉਂਕਿ ਇਹ 100 ਦਿਨ ਦਾ ਰੁਜ਼ਗਾਰ ਆ। ਇੱਕ 100 ਦਿਨ ਦਾ ਕੰਮ ਜਿਹੜਾ ਵਾ, ਇਹ ਧਨਾਢ ਲੋਕ ਚੱਲਣ ਨਹੀਂ ਦਿੰਦੇ ਕਿ ਕਿਉਂਕਿ 100 ਦਿਨ ਕੰਮ ਚੱਲ ਜੇ ਤੇ ਇਹ ਪੱਕੇ ਮੁਲਾਜ਼ਮ ਹੁੰਦੇ ਆ ਕੇਂਦਰ ਸਰਕਾਰ ਦੇ ਘਰ ਦੇ ਵਿੱਚ ਜਿਹਦਾ ਜੋਬ ਕਾਰਡ ਬਣਿਆ। ਜਦੋਂ ਜੋਬ ਕਾਰਡ 65 ਸਾਲ ਦਾ ਬੰਦਾ ਹੁੰਦਾ, ਕੰਮ ਤੋਂ ਰਹਿ ਜਾਊਗਾ, ਉਹਦੀ 6500 ਪੈਨਸ਼ਨ ਲੱਗੂਗੀ ਜਿਹਦਾ ਜੋਬ ਕਾਰਡ ਬਣਿਆ ਹੋਊਗਾ। ਤੇ ਇਸ ਕਰਕੇ ਇਹਨਾਂ ਲੋਕਾਂ ਨੂੰ ਪਤਾ ਹੈ ਕਿ ਇਹ ਪੱਕੇ ਮੁਲਾਜ਼ਮ ਨਹੀਂ ਬਣਨਾ ਚਾਹੁੰਦੇ। ਇਹ ਪਿੰਡਾਂ ਦੇ ਵਿੱਚ 15 ਦਿਨ ਕੰਮ ਚਲਾਉਂਦੇ, 10 ਦਿਨ ਚਲਾਉਂਦੇ ਤੇ ਮੁੜ ਕੇ ਬੰਦ ਕਰ ਦਿੰਦੇ ਆ। ਤੇ ਮੈਂ ਇਹ ਬੇਨਤੀ ਕਰਦਾ ਕਿ ਅਸੀਂ ਇਹ ਸੇਵਾ ਸਾਰੀ ਟੀਮ ਜਿਹੜੀ ਆ ਰਲ ਕੇ ਨਰੇਗਾ ਯੂਨੀਅਨ ਦੇ ਜਿੰਨੇ ਵੀ ਪ੍ਰਧਾਨ ਆ, ਅਸੀਂ ਸਾਰੇ ਪਿੰਡਾਂ 'ਚ ਕੰਮ ਚਲਾ ਕੇ ਜਿਨ੍ਹਾਂ ਦੇ ਖਾਤੇ ਨੰਬਰ ਨਹੀਂ ਲਾਏ, ਉਹਨਾਂ ਦੇ ਖਾਤੇ ਨੰਬਰ ਬਣਾ ਕੇ ਉਹਨਾਂ ਦੇ ਲਵਾ ਕੇ ਉਹਨਾਂ ਦੇ ਅਕਾਊਂਟ 'ਚ ਪੈਸੇ, ਉਹਨਾਂ ਨੂੰ ਕੰਮ ਜਿਹੜਾ ਕੰਮ ਦਿੱਤਾ ਜਾਵੇ। 100 ਦਿਨ ਦਾ ਕੰਮ ਕਰਾ ਕੇ ਇਹਨਾਂ ਨੂੰ ਪੱਕੇ ਕੇਂਦਰ ਸਰਕਾਰ ਦੇ ਘਰ ਵਿੱਚ ਮੁਲਾਜ਼ਮ ਬਣਾਉਣੇ ਚਾਹੁੰਦੇ ਆ ਕਿ ਜਿਹੜੇ 12 ਮਹੀਨੇ ਇਹਨਾਂ ਦੇ ਖਾਤੇ 'ਚ ਪੈਸੇ ਆਉਣ। ਇਹ ਜਿਹੜੇ ਵੱਡੇ ਲੋਕ ਆ, ਇਹ 15 ਦਿਨ ਤੋਂ ਵੱਧ ਚੱਲਣ ਨਹੀਂ ਦਿੰਦੇ ਵੀ ਇਹ ਪੱਕੇ ਮੁਲਾਜ਼ਮ ਬਣ ਜਾਣੇ ਆ, ਸਾਡਾ ਕੰਮ ਘਰਾਂ ਦਾ ਕਿਹਨੇ ਕਰਨਾ। ਪਰ ਅਸੀਂ ਯੂਨੀਅਨ ਦੇ ਅਸੀਂ ਅਪੀਲ ਕਰਦੇ ਹਾਂ ਕਿ ਅਸੀਂ ਦਿਨ ਰਾਤ ਵੀ ਨਹੀਂ ਬੈਠਾਂਗੇ ਆਪਣੀ ਕੌਮ ਲਈ। ਇਹ ਨਰੇਗਾ ਦਾ ਜਿਹੜਾ ਪੈਸਾ ਵਾ, ਉਹਨਾਂ ਦੇ ਖਾਤਿਆਂ 'ਚ ਪਵਾਵਾਂਗੇ ਜਿਨ੍ਹਾਂ ਦਾ ਜੋਬ ਕਾਰਡ ਬਣਿਆ ਤੇ 100 ਦਿਨ ਦਾ ਕੰਮ ਕਰਾ ਕੇ ਤੇ ਪੂਰੇ 12 ਮਹੀਨੇ ਦਾ ਜਿਹੜਾ ਪੈਸਾ ਵਾ ਉਹਨਾਂ ਦੇ ਅਕਾਊਂਟ 'ਚ ਆਵੇ, ਪੱਕੇ ਮੁਲਾਜ਼ਮ ਕਰਾਵਾਂਗੇ।